ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇ ਰਹੇ ਹਾਂ, ਜਿਹੜੀ ਜਾਣਕਾਰੀ ਕਿ ਕਿਸਾਨਾਂ ਦੇ ਨਹੀਂ, ਹਰ ਬੰਦੇ ਦੇ ਕੰਮ ਆਉਣ ਵਾਲੀ ਹੈ। ਕੰਮ ਆਉਣ ਵਾਲੀ ਕੀ ਹੈ? ਜਿਵੇਂ ਆਪਾਂ ਮੰਨ ਲਓ ਵੀ ਘਰੇਲੂ ਪੱਧਰ ਤੇ ਸਬਜ਼ੀਆਂ ਦੀ ਕਾਸ਼ਤ ਜੋ ਸਰਦੀ ਰੁੱਤ ਦੀਆਂ ਨੇ, ਉਹਨਾਂ ਬਾਰੇ ਦੱਸ ਰਿਹਾ ਵੀ ਕਿਵੇਂ ਕੀਤੀ ਗਈ ਹੈ, ਤੁਹਾਨੂੰ ਦਿਖਾ ਰਿਹਾ, ਬਹੁਤ ਵਧੀਆ ਤਰੀਕੇ ਨਾਲ ਕੀਤੀ ਗਈ ਹੈ। ਤੇ ਜੇ ਮੈਂ ਤੁਹਾਨੂੰ ਜਗ੍ਹਾ ਦੀ ਗੱਲ ਕਰਾਂ ਤਾਂ ਇਹ ਜਗ੍ਹਾ ਪੰਜਾਹ ਫੁੱਟ ਲੰਬੀ ਤੇ ਛੇ ਫੁੱਟ ਚੌੜੀ ਹੋਣੀ। ਇਹਦੇ ਵਿੱਚ ਬਾਗਬਾਨੀ ਦੀ ਵੀ ਕਾਸ਼ਤ ਆਪਾਂ ਕਰ ਸਕਦੇ ਹਾਂ, ਬੂਟੇ ਵੀ ਲਾ ਸਕਦੇ ਹਾਂ ਫਲ ਵਾਲੇ, ਇੰਨੀ ਕੁ ਆਪਾਂ ਪਰਮਾਨੈਂਟ ਰੱਖੀਏ। ਮੈਂ ਕਈ ਵੀਰਾਂ ਦੇ ਦੇਖਿਆ ਗਿਆ ਜਿਹੜੇ ਕਿ ਸਬਜ਼ੀ ਦੀ ਖੇਤੀ ਕਰਦੇ ਨੇ, ਪਰ ਉਹਨਾਂ ਦੇ ਵੀ ਸਬਜ਼ੀ ਮੁੱਲ ਆਉਂਦੀ ਹੈ, ਕਿਉਂਕਿ ਉਹ ਕੀ ਕਰਦੇ ਨੇ, ਇੱਕ ਦੋ ਚੀਜ਼ਾਂ ਦੀ ਖੇਤੀ ਕਰਦੇ ਨੇ ਮੋਟੇ ਪੱਧਰ 'ਤੇ, ਅਤੇ ਬਾਕੀ ਇਹ ਰੋਜ਼ ਸਬਜ਼ੀ ਦੀ ਬਦਲਵੀਂ ਦੀ ਲੋੜ ਹੁੰਦੀ ਹੈ। ਉਹਨਾਂ ਵੀਰਾਂ ਨੂੰ ਮੈਂ ਅਪੀਲ ਕਰਦਾ ਵੀ ਤੁਸੀਂ ਛੋਟੇ ਪੱਧਰ 'ਤੇ ਆਪਣੇ ਵਾਸਤੇ ਇੱਕ ਅਲੱਗੇ ਬੈੱਡ ਉਗਾਇਆ ਕਰੋ, ਜਿਹਦੇ ਉੱਤੇ ਤੁਸੀਂ ਮਤਲਬ ਆਪਣੇ ਘਰ ਦੀ ਆਪਣੀਆਂ ਲੋੜਾਂ ਪੂਰੀਆਂ ਕਰ ਸਕੋ। ਇਹ ਦੇਖੋ ਜੀ, ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਅਤੇ ਜੇ ਤੁਸੀਂ ਸਬਜ਼ੀ ਲਾਉਂਦੇ ਹੋ ਤਾਂ ਤੁਹਾਡੇ ਨਦੀਨ ਹੀ ਬਹੁਤ ਹੋ ਜਾਂਦੇ ਨੇ, ਤੁਹਾਨੂੰ ਗੁੱਡਣ ਦੀ ਪ੍ਰੋਬਲਮ ਹੁੰਦੀ ਆ, ਲਾਉਂਦੇ ਨੇ ਬੜੇ ਬੀਜ ਖਰਾਬ ਕਰਦੇ ਨੇ, ਅਤੇ ਉਹਦੇ ਵਿੱਚ ਕੀ ਆ, ਪਰ ਪੱਲੇ ਕੁਛ ਨਹੀਂ ਪੈਂਦਾ, ਅਤੇ ਬਾਅਦ ਦੇ ਵਿੱਚ ਮਤਲਬ ਕੁੱਲ ਮਿਲਾ ਕੇ ਕੁਛ ਨਹੀਂ ਮਿਲਦਾ। ਅਤੇ ਬਾਕੀ ਇੰਨਾ ਟਾਈਮ ਨਹੀਂ ਹੁੰਦਾ ਵੀ ਗੁਡਾਈ ਕਰੀ ਜਾਵੇ, ਵਿੱਚ ਵਿੱਚ ਤੋਂ ਗੁਡਾਈ ਨਹੀਂ ਕਰੀ ਜਾਂਦੀ, ਉਹ ਕਹਿੰਦੇ ਨੇ ਵੀ ਸਾਡੀ ਜਗ੍ਹਾ ਦੇ ਵਿੱਚ ਤਾਂ ਨਦੀਨ ਹੀ ਬਹੁਤ ਹੋ ਜਾਂਦੇ ਨੇ, ਐਵੇਂ ਹੋ ਜਾਂਦਾ। ਉਸ ਲਈ ਤੁਸੀਂ ਕੀ ਕਰਨਾ, ਦੇਖੋ ਜੀ, ਮੈਂ ਤੁਹਾਨੂੰ ਇੱਦੋਂ ਵੀ ਐਡਵਾਂਸ ਦੱਸੂੰਗਾ, ਇਹਦੇ ਵਿੱਚ ਵੀ ਕੀ ਗਲਤੀਆਂ ਨੇ ਉਹ ਤੁਹਾਨੂੰ ਦੱਸੂੰਗਾ। ਦੇਖੋ ਜੀ, ਇਹ ਬਾਈ ਨੇ ਕੀ ਕੀਤਾ, ਸਭ ਤੋਂ ਪਹਿਲਾਂ ਜੁਗਨੀ ਪੇਠਾ ਲਾਇਆ ਗਿਆ ਸੀ ਜੀ। ਜੁਗਨੀ ਪੇਠੇ ਦੇ ਤਿੰਨ ਚਾਰ ਪੰਜ ਪੰਜ ਛੇ ਕੁ ਬੂਟੇ ਜੁਗਨੀ ਪੇਠੇ ਦੇ ਲਾਏ ਨੇ ਜੀ। ਜੁਗਨੀ ਪੇਠਾ ਤੋੜਿਆ ਵੀ ਹੈ ਜੀ, ਦੇਖੋ, ਤੇ ਬਾਕੀ ਲੱਗ ਵੀ ਰਿਹਾ ਜੀ। ਸੋਲਾਂ ਫਰਵਰੀ ਹੈ ਜੀ ਅੱਜ। ਇਹ ਦੇਖੋ ਜੁਗਨੀ ਪੇਠਾ। ਉਸ ਤੋਂ ਬਾਅਦ ਜੀ ਚੱਪਣ ਕੱਦੂ, ਦੇਖੋ ਜੀ, ਚੱਪਣ ਕੱਦੂ ਵੀ ਲੱਗ ਰਹੇ ਨੇ। ਜਿਵੇਂ ਮੰਨ ਲਓ ਵੀ ਇੱਕ ਦਿਨ ਦਾ ਜੁਗਨੀ ਪੇਠਾ ਹੋ ਗਿਆ, ਚੱਪਣ ਕੱਦੂ ਹੋ ਗਏ, ਐਂ ਬਦਲ ਬਦਲ ਕੇ ਕੰਮ ਚੱਲ ਜਾਣਾ ਜੀ। ਦੇਖੋ ਜੀ, ਇਹਦੇ ਵਿੱਚ ਨੇ ਜਿਹੜੀਆਂ ਉਹ ਕਰੇਲੇ ਦੀਆਂ ਬੇਲਾਂ ਨੇ। ਪਹਿਲਾਂ ਸਾਰੀ ਦੇ ਉੱਤੇ ਇੱਕੇ ਕਾਗਜ਼ ਪਾਇਆ ਗਿਆ ਸੀ, ਹੁਣ ਇਹ ਕਾਗਜ਼ ਉਹਨਾਂ ਨੇ ਘੱਟ ਕਰਤਾ, ਕਿਉਂਕਿ ਉਹ ਵੱਡੀਆਂ ਬੇਲਾਂ ਹੋ ਗਈਆਂ, ਉਹਨਾਂ 'ਤੇ ਕੱਲੀਆਂ ਇਹ 'ਤੇ ਇਹ 'ਤੇ ਕੱਲੀਆਂ 'ਤੇ ਸੱਟਤਾ ਅਤੇ ਹੋਰਾਂ 'ਤੇ ਰੱਖ ਲਿਆ। ਇਹਦੇ ਵਿੱਚ ਕਰੇਲੇ ਦੀਆਂ ਬੇਲਾਂ ਨੇ। ਕਰੇਲਾ ਫਲ ਲੱਗਣ ਲਈ ਤਿਆਰ ਹੈ ਜੀ ਲਗਭਗ, ਮੈਂ ਤੁਹਾਨੂੰ ਦਿਖਾਉਣਾ। ਇਸ ਤੋਂ ਬਾਅਦ ਜੀ ਬੈਂਗਣ ਆ, ਫਿਰ ਬੈਂਗਣੀ ਆ, ਫਿਰ ਚੂਚੂ ਆ ਜੀ। ਇਹ ਵੀ ਥੋੜ੍ਹੇ ਜਿਹੇ ਥਾਂ 'ਚ, ਜਾਣੀ ਤੁਸੀਂ ਮੰਨੋ ਵੀਹ ਕੁ ਬੂਟਿਆਂ ਦੇ ਵਿੱਚ ਸਾਰਾ ਕੁਛ ਹੀ ਪੂਰਾ ਕਰਤਾ ਇਹਨਾਂ ਨੇ। ਉਸ ਤੋਂ ਬਾਅਦ ਟਮਾਟਰ ਦੇ ਨੇ ਜੀ ਪੰਜ ਛੇ ਕੁ ਪੇਡੇ।
ਪੰਜ ਛੇ ਕੁ ਪੇਡੇ ਟਮਾਟਰ ਦੇ ਨੇ ਜੀ। ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਇਹ ਕਾਗਜ਼ ਦੇ ਵਿੱਚ ਹੈ ਜੀ, ਇਹ ਕੌੜੀ ਮਿਰਚ ਆ। ਦੇਖੋ ਜੀ, ਇਹ ਕੌੜੀ ਮਿਰਚ ਦੇ ਨੇ ਪੰਦਰਾਂ ਕੁ ਪੇਡੇ ਜੀ। ਉਸ ਤੋਂ ਬਾਅਦ ਜੀ ਇਹ ਸ਼ਿਮਲਾ ਮਿਰਚ ਆ, ਦੇਖੋ ਜੀ ਲੱਗ ਰਹੀ ਹੈ। ਦੇਖੋ ਜੀ, ਇਹ ਸ਼ਿਮਲਾ ਮਿਰਚ ਦੇ ਨੇ ਜੀ ਦਸ ਪੰਦਰਾਂ ਕੁ ਬੂਟੇ। ਉਸ ਤੋਂ ਬਾਅਦ ਜਿਹੜਾ ਸਾਈਡ ਤੇ ਲਸਣ ਲਾਇਆ ਗਿਆ ਜੀ, ਇਸ ਦੀ ਤਿਆਰੀ ਖੇਤ ਦੀ ਕਿਵੇਂ ਕੀਤੀ ਗਈ ਹੈ ਜੀ? ਸਭ ਤੋਂ ਪਹਿਲਾਂ ਚੰਗੀ ਰੂੜੀ ਪਾ ਕੇ ਜੀ ਖੇਤ ਨੂੰ ਚੰਗੀ ਤਰ੍ਹਾਂ ਵਾਹਿਆ ਗਿਆ। ਤੁਸੀਂ ਮੰਨ ਕੇ ਚੱਲੋ ਵੀ ਇਹ ਟਰੈਕਟਰ ਦੀ ਇੱਕ ਲਾਈਨ ਮੰਨ ਲਓ, ਸੱਤ ਫੁੱਟ ਮੰਨ ਲਓ, ਸੱਤ ਫੁੱਟ ਰੱਖ ਲਓ, ਇਹ ਪੰਜ ਫੁੱਟ ਹੈਗਾ, ਤੁਸੀਂ ਸੱਤ ਫੁੱਟ ਰੱਖ ਲਓ। ਸੱਤ ਕੁ ਫੁੱਟ ਜਗ੍ਹਾ ਰੱਖ ਕੇ ਤੁਸੀਂ ਟਰੈਕਟਰ ਦਾ ਇੱਕ ਗੇੜਾ ਆ ਜਾਂਦਾ ਰੂਟਾਵੇਟਰ ਦਾ, ਚੰਗੀ ਤਰ੍ਹਾਂ ਉਸ ਨੂੰ ਵਾਹੀ ਕਰ ਲਓ। ਵਾਹੀ ਕਰਨ ਉਪਰੰਤ ਉਹਦੇ ਵਿੱਚ ਚੰਗੀ ਰੂੜੀ ਪਾਉਣੀ ਪੈਂਦੀ ਆ। ਰੂੜੀ ਪਾਉਣ ਤੋਂ ਬਾਅਦ ਕੀ ਆ, ਚੰਗੇ ਬੀਜ ਲੈ ਕੇ, ਬੀਜ ਸਾਰੇ ਇਸ ਤਰ੍ਹਾਂ ਹੀ ਲੈਣੇ ਨੇ, ਵਧੀਆ ਕੰਪਨੀਆਂ ਦੇ ਬ੍ਰਾਂਡ ਬੀਜ ਲੈ ਲਓ। ਮੈਂ ਅਗਲੇ ਸਾਲ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦਊਂਗਾ। ਅਤੇ ਜਿਵੇਂ ਜੁਗਨੀ ਦੇ ਲੈ ਲਓ ਆਪਣੇ ਘਰ ਦੀ ਲੋੜ ਮੁਤਾਬਕ ਛੇ ਸੱਤ ਬੂਟੇ, ਕਿਉਂਕਿ ਇਹ ਬਹੁਤ ਜ਼ਿਆਦਾ ਲੱਗਦੀ ਹੈ ਜੀ। ਇਸੇ ਤਰ੍ਹਾਂ ਤੁਸੀਂ ਛੇ ਸੱਤ ਬੀਜ ਚੱਪਣ ਕੱਦੂ ਦੇ ਲੈ ਲਓ, ਪਰ ਲਵੋ ਟੌਪ ਕੁਆਲਿਟੀ ਦੇ। ਇਸੇ ਤਰ੍ਹਾਂ ਹੀ ਤੁਸੀਂ ਲਵੋ ਕਰੇਲੇ ਦੇ, ਅਤੇ ਉਸ ਤੋਂ ਬਾਅਦ ਬੈਂਗਣ ਬੈਂਗਣੀ ਦੀ ਪਨੀਰੀ ਲੈ ਕੇ ਲਾ ਲਓ, ਟਮਾਟਰ ਦੀ ਵੀ ਪਨੀਰੀ ਲੱਗ ਜੂ, ਸ਼ਿਮਲਾ ਮਿਰਚ ਦੀ ਵੀ ਪਨੀਰੀ ਲੱਗ ਜੂ। ਅਤੇ ਬਾਕੀ ਲਸਣ ਦਾ ਤੁਹਾਨੂੰ ਪਤਾ ਹੀ ਆ, ਲਸਣ ਵੀ ਇਹਨਾਂ ਨੇ ਬਾਈ ਨੇ ਐਵੇਂ ਹੀ ਥੱਲੇ ਹੀ ਲਾਇਆ, ਪਰ ਇਹਦੀ ਥੱਲੇ ਗੜਾਈ ਕਰਨੀ ਪੈਂਦੀ ਹੈ। ਇੱਕ ਮਲਚਿੰਗ ਸੀਟ ਲੈ ਕੇ ਉਹਦੇ ਵਿੱਚ ਸੁਰਾਖ ਕਰਕੇ, ਜਾਂ ਸੁਰਾਖਾਂ ਵਾਲੀ ਬਣੀ ਬਣਾਈ ਮਿਲਦੀ ਹੈ, ਉਹਦੇ ਵਿੱਚ ਤੁਸੀਂ ਫਿਰ ਲਸਣ ਲਾ ਦਿਓ। ਅਤੇ ਦੋ ਪੈਪ, ਜਾਣੀ ਜੇਕਰ ਤੁਹਾਡਾ ਚਾਰ ਫੁੱਟ ਦਾ ਬੈੱਡ ਹੈਗਾ ਤਾਂ ਉਹ 'ਤੇ ਇੱਕ ਪੈਪ ਧਰਨ ਦੀ ਲੋੜ ਆ, ਪਰ ਜੇ ਲਸਣ ਲਾਉਣਾ ਤਾਂ ਦੋ, ਜਿਵੇਂ ਲਸਣ ਵੀ ਪਿਆਜ਼ ਵੀ, ਤਾਂ ਦੋ ਬੈੱਡ ਮਤਲਬ ਲੱਗ ਜਾਣਗੇ। ਇਹ ਦੋ, ਇਹ ਇੱਕ ਬੈੱਡ ਦੇ ਉੱਤੇ ਦੋ ਪੈਪ ਰੱਖਣੇ ਪੈਣਗੇ। ਇਹ ਪੈਪ ਤੁਸੀਂ ਜਿਵੇਂ ਆਪਣੀ ਘਰੇਲੂ ਟੈਂਕੀ ਹੁੰਦੀ ਆ ਤਾਂ ਟੈਂਕੀ ਦੇ ਨਾਲ ਵੀ ਕਨੈਕਸ਼ਨ ਕਰ ਸਕਦੇ ਹੋ। ਇਹ ਪੈਪ ਸੋਲਾਂ ਐਮ ਐਮ ਦਾ ਪੈਪ ਹੁੰਦਾ, ਰਾਊਂਡ ਪੈਪ ਹੁੰਦਾ। ਇਹਦੇ ਜਾਣੀ ਤੁਸੀਂ ਮੰਨ ਕੇ ਚੱਲੋ ਵੀ ਤੀਹ ਸੈਂਟੀਮੀਟਰ ਤੇ ਦੋ ਸੁਰਾਖ ਹੁੰਦੇ ਨੇ। ਇਹ ਹੌਲੀ ਹੌਲੀ ਪਾਣੀ ਤੁਪਕਾ ਤੁਪਕਾ ਕਰਕੇ ਤੇ ਸਿੰਚਾਈ ਕਰਦਾ। ਨਹੀਂ ਤਾਂ ਤੁਹਾਡੇ ਜਦੋਂ ਤੁਸੀਂ ਪਹਿਲਾਂ ਬੈੱਡ ਬਣਾਉਣਾ, ਬੈੱਡ ਬਣਾਉ ਪਹਿਲਾਂ ਜੀ ਤੁਹਾਨੂੰ ਦੱਸਿਆ ਵੀ ਰੂਟਾਵੇਟਰ ਦਾ ਗੇੜਾ ਦੇ ਕੇ ਜ਼ਮੀਨ ਵਾਹ ਲਓ। ਜ਼ਮੀਨ ਵਾਹੁਣ ਤੋਂ ਬਾਅਦ ਤੁਸੀਂ ਦੋ ਬੈੱਡ ਬਣਾ ਲਓ, ਤਿੰਨ ਤਿੰਨ ਫੁੱਟ ਚੌੜੇ ਬਣਾ ਲਓ, ਚਾਰ ਫੁੱਟੀ ਮਲਚਿੰਗ ਵਸਾ ਕੇ ਮਲਚਿੰਗ ਦੇ ਵਿੱਚ ਸੁਰਾਖ ਕਰਕੇ ਤੁਸੀਂ ਬੀਜ ਲਾ ਦਿਓ। ਉਸ ਤੋਂ ਬਾਅਦ ਬੀਜ ਲਾਉਣ ਤੋਂ ਬਾਅਦ ਇਹਨੂੰ ਥੋੜ੍ਹਾ ਕਾਗਜ਼ ਲੈ ਕੇ ਕਾਗਜ਼ ਨਾਲ ਲੋ ਟਰਨ ਕਰ ਦਿਓ।
ਤੇ ਉਸ ਤੋਂ ਬਾਅਦ ਤੁਹਾਡੇ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਹੋ ਜਾਣਗੀਆਂ। ਜਿਵੇਂ ਇਹਦੇ ਵਿੱਚ ਇਹਨਾਂ ਨੇ ਹੋਰ ਪਾਸੇ ਲਾਇਆ ਹੋਇਆ, ਤੁਸੀਂ ਥੋੜ੍ਹੀ ਜਗ੍ਹਾ ਰੱਖ ਕੇ ਉਹਦੇ ਵਿੱਚ ਧਨੀਆ ਵੀ ਲਾ ਸਕਦੇ ਹੋ, ਪਾਲਕ ਵੀ ਲਾ ਸਕਦੇ ਹੋ ਤੇ ਇੱਕ ਪਿਆਜ਼ ਵੀ ਲਾ ਸਕਦੇ ਹੋ। ਇਹ ਚੀਜ਼ਾਂ ਇਹਦੇ ਵਿੱਚ ਇਹਨਾਂ ਦੀਆਂ ਹੈਗੀਆਂ ਨੇ। ਤੇ ਇਹਨਾਂ ਨੇ ਥੋੜ੍ਹਾ ਖੀਰਾ ਵੀ ਲਾਇਆ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ। ਖੀਰੇ ਦੀਆਂ ਵੀ ਤੁਸੀਂ ਚਾਰ ਪੰਜ ਬੇਲਾਂ ਲਾ ਲਓ, ਤੁਹਾਡੇ ਲਈ ਬਹੁਤ ਨੇ। ਇਸੇ ਤਰ੍ਹਾਂ ਜੇ ਤੁਸੀਂ ਚਾਹੁੰਦੇ ਹੋ ਤਾਂ ਖਰਬੂਜਾ ਵੀ ਲਾ ਸਕਦੇ ਹੋ, ਤਰਬੂਜ ਵੀ ਲਾ ਸਕਦੇ ਹੋ। ਮੈਂ ਤੁਹਾਨੂੰ ਇੱਕ ਸਾਂਝੀ ਵਧੀਆ ਵੀਡੀਓ ਬਣਾ ਕੇ ਭੇਜਾਂਗਾ। ਉਹ ਵੀਡੀਓ ਦੇ ਵਿੱਚ ਕਿਹੜੀ ਕਿਹੜੀ ਕੰਪਨੀ ਦੇ ਬੀਜ ਕਦੋਂ ਲਾਉਣ ਦਾ ਟਾਈਮ ਹੁੰਦਾ ਤੇ ਕਿਸ ਤਰੀਕੇ ਨਾਲ ਇਹ ਲਾਈਆਂ ਜਾਣੀਆਂ ਨੇ, ਉਹ ਸਾਰੀ ਜਾਣਕਾਰੀ ਦੇਵਾਂਗਾ। ਤੁਸੀਂ ਸਾਡੀਆਂ ਵੀਡੀਓ ਚੰਗੀ ਤਰ੍ਹਾਂ ਦੇਖਦੇ ਰਹਿੰਦੇ ਹੋ ਤੇ ਭਰਵਾਂ ਹੁੰਗਾਰਾ ਦਿੰਦੇ ਹੋ। ਇਹ ਮੈਂ ਜ਼ਿਆਦਾ ਤੌਰ ਤੇ ਜਿਹੜੇ ਮੰਨ ਲਓ ਵੀ ਜਿਵੇਂ ਕੋਈ ਕੱਦੂ ਦੀ ਖੇਤੀ ਕਰਦਾ, ਉਹਦੇ ਖੇਤ ਦੇ ਵਿੱਚ ਕੱਦੂ ਹੀ ਹੁੰਦਾ, ਹੋਰ ਸਬਜ਼ੀ ਨਹੀਂ ਹੁੰਦੀ, ਉਹ ਫਾਰਮਰ ਵੀਰ ਨੂੰ ਅਪੀਲ ਕਰਦਾ ਵੀ ਉਹ ਤਾਂ ਲਾਜ਼ਮੀ ਕਰੇ, ਕਿਉਂਕਿ ਉਹਨੇ ਤਾਂ ਕੁਛ ਨਹੀਂ ਕਰਨਾ, ਬੀਜ ਹੀ ਲੈ ਕੇ ਆਉਣੇ ਨੇ। ਬੀਜ ਉਸ ਨੂੰ ਮਿਲ ਹੀ ਜਾਂਦੇ ਨੇ, ਬੀਜਾਂ ਦੀ ਕੋਈ ਦਿੱਕਤ ਨਹੀਂ, ਬੀਜ ਜਿੱਥੋਂ ਮਰਜ਼ੀ ਲੈ ਲਓ, ਵਧੀਆ ਸ਼ੌਪ ਤੋਂ ਲੈ ਲਓ। ਇਸੇ ਤਰ੍ਹਾਂ ਹੀ ਤੁਸੀਂ ਮੰਨ ਲਓ ਇਹਦੀ ਪਹਿਲਾਂ ਜਿਵੇਂ ਆਪਾਂ ਕਹਿ ਦਈਏ ਵੀ ਵਿਉਂਤਬੰਦੀ ਕਰਨੀ ਹੈ। ਵਿਉਂਤਬੰਦੀ ਕਿਵੇਂ ਕਰਨੀ ਹੈ? ਪਹਿਲਾਂ ਬਿਨਾਂ ਮਲਚਿੰਗ ਵਾਲੀਆਂ ਚੀਜ਼ਾਂ ਲਾ ਲਓ। ਬਿਨਾਂ ਮਲਚਿੰਗ ਵਾਲੀਆਂ ਕਿਵੇਂ? ਜਿਵੇਂ ਤੁਸੀਂ ਨੇ ਗਾਜਰਾਂ ਲਾਉਣੀਆਂ ਨੇ, ਪੰਜ ਫੁੱਟ ਜਗ੍ਹਾ ਵਰਤੋ, ਪੰਜ ਫੁੱਟ ਦੇ ਵਿੱਚ ਗਾਜਰਾਂ ਲਾ ਲਓ। ਉਸ ਤੋਂ ਬਾਅਦ ਤੁਸੀਂ ਜੇ ਸਲਗਮ ਲਾਉਣਾ ਤਾਂ ਸਲਗਮ ਵੀ ਤੁਸੀਂ ਮਲਚਿੰਗ ਵਾਲੀ ਸੀਟ ਵਸਾ ਕੇ ਲਾ ਸਕਦੇ ਹੋ, ਮੂਲੀ ਵੀ ਮਲਚਿੰਗ ਵਾਲੀ ਸੀਟ ਵਸਾ ਕੇ ਲਾ ਸਕਦੇ ਹੋ। ਬਾਕੀ ਚੀਜ਼ਾਂ ਸਭ ਮਲਚਿੰਗ ਦੇ ਉੱਤੇ ਲੱਗ ਜਾਣਗੀਆਂ। ਤੇ ਇਸੇ ਤਰ੍ਹਾਂ ਹੀ ਪਿਆਜ਼ ਲਾ ਸਕਦੇ ਹੋ। ਤੁਹਾਡੇ ਮਤਲਬ ਘਰ ਲਈ ਸਾਰੀਆਂ ਸਬਜ਼ੀਆਂ ਦੀ ਪੂਰਤੀ ਹੋ ਜਾਣੀ ਆ ਤੇ ਤੁਸੀਂ ਬੜੇ ਨਜ਼ਾਰੇ ਨਾਲ ਖਾਓਗੇ, ਚੰਗਾ ਤੁਹਾਨੂੰ ਪ੍ਰੋਟੀਨ ਮਿਲੂਗਾ। ਤੇ ਬਾਕੀ ਜਦੋਂ ਤੁਸੀਂ ਦਵਾਈ ਛਿੜਕੋਗੇ ਤੁਹਾਨੂੰ ਪਤਾ ਲੱਗੂਗਾ ਵੀ ਦਵਾਈ ਛਿੜਕੀ ਆ। ਬਾਕੀ ਐਂ ਹੁੰਦਾ ਇੰਨੀਆਂ ਕਿਤੇ ਤਾਂ ਹੱਥਾਂ ਨਾਲ ਹੀ ਸੁੰਡੀਆਂ ਮਾਰ ਲੈਂਦੇ ਨੇ, ਜਾਂ ਕੋਈ ਔਰਗੈਨਿਕ ਤਰੀਕੇ ਬਣਾ ਕੇ, ਕੋਈ ਨਿੰਮ ਬਾਲ ਕੇ, ਕੋਈ ਕੁਛ ਕਰਕੇ। ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਜਾਣਕਾਰੀ ਦੇਵਾਂਗਾ ਵੀ ਘਰੇਲੂ ਸਬਜ਼ੀਆਂ ਤੇ ਤੁਸੀਂ ਕੀ ਛਿੜਕਿਆ ਕਰੋ, ਕਿਉਂਕਿ ਪੈਸਟੀਸਾਈਡ ਆਪਣੀ ਸਿਹਤ ਲਈ ਬਹੁਤ ਹਾਨੀਕਾਰਕ ਨੇ। ਇਸ ਕਰਕੇ ਮੈਂ ਤੁਹਾਨੂੰ ਅਪੀਲ ਕਰਦਾ ਵੀ ਆਪਣੇ ਲਈ ਤਾਂ ਤੁਸੀਂ ਘੱਟੋ ਘੱਟ ਆਪ ਬੀਜ ਕੇ ਤਿਆਰ ਕਰਿਆ ਕਰੋ। ਜਿਹੜੇ ਕਿਸਾਨ ਵੀ ਸਬਜ਼ੀਆਂ ਦੀ ਖੇਤੀ ਕਰਦੇ ਨੇ, ਉਹ ਵੀ ਆਪਣੇ ਲਈ ਸਾਰੇ ਤਰ੍ਹਾਂ ਦੀਆਂ ਰਲਵੀਆਂ ਖੇਤੀ ਕਰਿਆ ਕਰੋ, ਯਾਨੀ ਥੋੜ੍ਹੀ ਥੋੜ੍ਹੀ ਲਾਇਆ ਕਰੋ ਆਪਣੇ ਲਈ। ਜੇਕਰ ਉਹ ਨਹੀਂ ਸੇਲ ਕਰਨ ਵਾਸਤੇ ਲਾ ਸਕਦੇ ਤਾਂ ਆਪਣੇ ਲਈ ਜ਼ਰੂਰ ਲਾਓ। ਇਸੇ ਤਰ੍ਹਾਂ ਅਗਲੀ ਜਿਹੜੀ ਹੁਣ ਟਾਈਮ ਚੱਲ ਪਿਆ ਜਿਵੇਂ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਾਂਗਾ ਵੀ ਕੀ ਕੀ ਚੀਜ਼ਾਂ ਦੀ ਕਿਵੇਂ ਕਿਵੇਂ ਬਿਜਾਈ ਕਰ ਸਕਦੇ ਹਾਂ। ਸਾਰੀ ਜਾਣਕਾਰੀ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇਵਾਂਗਾ ਤੇ ਇਹ ਵੀਡੀਓ ਸਭ ਦੇ ਕੰਮ ਆਉਣ ਵਾਲੀ ਹੈ। ਤੇ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ, ਜੇਕਰ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਤਾਂ ਇਸ ਨੂੰ ਸ਼ੇਅਰ ਕਰੋ, ਕਿਉਂਕਿ ਹੋਰ ਵੀ ਭਰਾਵਾਂ ਨੂੰ ਜਾਣਕਾਰੀ ਮਿਲ ਸਕੇ। ਇੰਨਾ ਕੁਛ ਕਹਿੰਦਾ ਹੋਇਆ ਜੇਕਰ ਕੁਛ ਗਲਤ ਬੋਲ ਗਿਆ ਤਾਂ ਆਪਣਾ ਸਮਝ ਕੇ ਮਾਫ ਕਰਨਾ। ਧੰਨਵਾਦ ਜੀ।